ਸਹੋਤਾ ਸਾਹਿਬ, ਅਜਿਹੀ ਕੀ ਨੌਬਤ ਪੈ ਗਈ, ਪਰਿਵਰਤਨ ਰੈਲੀ ਅੱਜ ਤੁਸੀਂ ਕੀਤੀ ਆ?
ਅੱਜ ਕਿਸਾਨ ਵੀ ਦੁਖੀ ਆ, ਦਲਿਤ ਵੀ ਦੁਖੀ ਆ, ਬਿਜ਼ਨਸਮੈਨ ਵੀ ਦੁਖੀ ਆ। ਆਏ ਦਿਨ ਖਿਡਾਰੀਆਂ ਨੂੰ ਗਰਾਊਂਡਾਂ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ। ਪੰਜਾਬ ਸਰਕਾਰ ਕਿੰਨਾਂ ਦੀ ਗੱਲ ਕਰਦੀ ਆ? ਕਿੰਨਾਂ ਲੋਕਾਂ ਨੂੰ ਖੁਸ਼ ਕਰਨ ਦੀ ਗੱਲ ਕਰਦੀ ਆ? ਬੀਬੀਆਂ ਭੈਣਾਂ ਦੇ ਖਾਤਿਆਂ 'ਚ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਇੱਕ ਹਜ਼ਾਰ ਰੁਪਇਆ ਅੱਜ ਤੱਕ ਨਹੀਂ ਪਿਆ। ਇੱਕ ਵੀ ਗਰੀਬ ਨੂੰ ਨੌਕਰੀ ਨਹੀਂ ਦਿੱਤੀ। ਜਿਹੜੀਆਂ ਨੌਕਰੀਆਂ ਦਿੱਤੀਆਂ ਉਹ ਮੰਤਰੀਆਂ ਦੇ ਰਿਸ਼ਤੇਦਾਰਾਂ ਨੂੰ। ਪੰਜਾਬ ਸਰਕਾਰ ਝੂਠੀ ਵਾਅਦਿਆਂ ਦੀ ਖੋਖਲੀ ਸਰਕਾਰ ਆ। ਹਰ ਪਿੰਡ ਦੇ ਵਿੱਚੋਂ ਰਾਸ਼ਨ ਕਾਰਡ ਕੱਟੇ ਜਾ ਰਹੇ ਆ, ਹਰ ਪਿੰਡ ਦੇ ਵਿੱਚੋਂ ਵਿਧਵਾ ਬੁਢਾਪਾ ਪੈਨਸ਼ਨਾਂ ਕੱਟੀਆਂ ਜਾ ਰਹੀਆਂ ਆ। ਪੰਜਾਬ ਸਰਕਾਰ ਕਿੰਨਾਂ ਲੋਕਾਂ ਨੂੰ ਖੁਸ਼ ਕਰਨ 'ਚ ਲੱਗੀ ਆ? ਇਹਨਾਂ ਲੋਕਾਂ ਨੇ ਕਾਂਗਰਸ ਅਕਾਲੀਆਂ ਦਾ ਗੁੱਸਾ ਕੱਢ ਕੇ ਤੁਹਾਨੂੰ ਵੋਟਾਂ ਪਾਈਆਂ ਸੀ, ਹੁਣ ਤੁਹਾਡੇ ਤੇ ਗੁੱਸਾ ਕੱਢ ਕੇ ਬਸਪਾ ਅੰਬੇਡਕਰ ਪਾਰਟੀ ਨੂੰ ਵੋਟਾਂ ਪਾ ਕੇ ਆਪਣੇ ਬੱਚਿਆਂ ਦਾ ਚੰਗਾ ਭਵਿੱਖ ਬਣਾਉਣਗੇ। ਹੁਣ ਇਹ ਵੋਟ ਦੀ ਤਾਕਤ ਨੂੰ ਸ਼ਰਾਬ ਦੀ ਬੋਤਲ ਤੇ ਨਹੀਂ ਦੇਣਗੇ, ਇਹ ਵੋਟ ਦੀ ਤਾਕਤ ਨੂੰ ਇੱਕ ਹਜ਼ਾਰ ਰੁਪਏ ਤੇ ਨਹੀਂ ਦੇਣਗੇ। ਇਹਨਾਂ ਨੂੰ ਆਪਣੀ ਵੋਟ ਦੀ ਕੀਮਤ ਪਤਾ ਲੱਗ ਗਈ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਖਿਲਵਾੜ ਕੀਤਾ। ਅੰਬੇਡਕਰ ਸਾਹਿਬ ਅਤੇ ਭਗਤ ਸਿੰਘ ਜੀ ਦੀ ਫੋਟੋ ਲਗਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ। ਜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੰਨੇ ਹੀ ਅੰਬੇਡਕਰ ਸਾਹਿਬ ਅਤੇ ਭਗਤ ਸਿੰਘ ਦੇ ਉਪਾਸ਼ਕ ਨੇ, ਤੇ ਅੱਜ ਅੰਬੇਡਕਰ ਸਾਹਿਬ ਦੀਆਂ ਮੂਰਤੀਆਂ ਤੇ ਅੱਜ ਹਥੌੜੇ ਵੱਜ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੌਕਰੀਆਂ ਆਪਣੇ ਚਹੇਤਿਆਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਦੇ ਕੇ ਬਵੰਜਾ ਹਜ਼ਾਰ ਉਹ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਲੋਕਾਂ ਦੇ ਖੋਖਲੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਆ ਚੁੱਕੇ ਆ। ਹੁਣ ਇਹ ਮੁੱਖ ਮੰਤਰੀ ਸਾਹਿਬ ਦੀਆਂ ਚਾਲਾਂ 'ਚ ਨਹੀਂ ਆਉਣ ਵਾਲੇ।
ਬਸਪਾ ਅੰਬੇਦਕਰ ਪਾਰਟੀ ਵੱਲੋਂ ਜਿਹੜਾ ਕਿ ਇੱਕ ਪਰਿਵਰਤਨ ਰੈਲੀ ਕੀਤੀ ਗਈ ਆ, ਤੁਸੀਂ ਦੇਖ ਸਕਦੇ ਹੋ ਅਜਨਾਲਾ ਵਿੱਚ ਵੱਡਾ ਇਕੱਠ ਕੀਤਾ ਗਿਆ ਵਾ। ਕਵਲ ਸਹੋਤਾ ਜਿਹੜੇ ਕਿ ਮੇਨ ਅਹੁਦੇਦਾਰ ਨੇ, ਉਸ ਨਾਲ ਗੱਲਬਾਤ ਕਰਾਂਗੇ। ਸਹੋਤਾ ਸਾਹਿਬ, ਅਜਿਹੀ ਕੀ ਨੌਬਤ ਪੈ ਗਈ, ਪਰਿਵਰਤਨ ਰੈਲੀ ਅੱਜ ਤੁਸੀਂ ਕੀਤੀ ਆ? ਅਸੀਂ ਦੇਖਿਆ ਹਜ਼ਾਰਾਂ ਦਾ ਇਕੱਠ ਹੋ ਗਿਆ ਸੀ ਅੱਜ, ਪਰ ਸਰਕਾਰ ਤਾਂ ਕਹਿ ਰਹੀ ਆ ਵੀ ਅਸੀਂ ਸੱਤਾ ਵਿੱਚ ਆਏ ਆ, ਬਹੁਤ ਲੋਕਾਂ ਦੇ ਕੰਮ ਕੀਤੇ ਜਾ ਰਹੇ ਆ ਤੇ ਲੋਕਾਂ ਦੀ ਭਲਾਈ ਦੇ ਕੰਮ ਆ, ਪਰ ਤੁਸੀਂ ਸੱਤਾ ਪਰਿਵਰਤਨ ਰੈਲੀ ਰੱਖਤੀ ਅੱਜ।
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਚਾਸੀ ਪਰਸੈਂਟ ਵਰਗ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਲਈ ਅਜਨਾਲਾ ਦੀ ਧਰਤੀ ਤੋਂ ਪੰਜਾਬ 'ਚ ਸ਼ੁਰੂਆਤ ਕੀਤੀ ਗਈ। ਅੱਜ ਦੀ ਸ਼ੁਰੂਆਤ ਸੱਤਾ ਪਰਿਵਰਤਨ ਰੈਲੀ ਮਿਸ਼ਨ ਵੀਹ ਸੌ ਸਤਾਈ ਦੀ ਸ਼ੁਰੂਆਤ ਕੀਤੀ ਗਈ। ਅੱਜ ਦੀ ਰੈਲੀ 'ਚ ਹਜ਼ਾਰਾਂ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਡੀਆਂ ਬੀਬੀਆਂ ਭੈਣਾਂ ਦਾ ਹਜ਼ੂਮ ਬਹੁਤ ਵੱਡੀ ਤਾਦਾਦ 'ਚ ਦਿਸਿਆ। ਇਹ ਲੋਕ ਚਾਹੁੰਦੇ ਆ ਵੀ ਅਠੱਤਰ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ 'ਚ ਅਸੀਂ ਰਾਜ ਬਹੁਜਨ ਲੋਕਾਂ ਦਾ ਲੈ ਕੇ ਆਉਣਾ ਚਾਹੁੰਦੇ ਆ। ਇਹਨਾਂ ਦੀ ਸੋਚ ਆ ਵੀ ਪੰਜਾਬ ਦਾ ਮੁੱਖ ਮੰਤਰੀ ਵੱਧ ਗਿਣਤੀ ਵਾਲਿਆਂ ਦਾ ਬਣਨਾ ਚਾਹੀਦਾ। ਅੱਜ ਦੀ ਰੈਲੀ ਇਹ ਸਾਬਤ ਕਰਦੀ ਵੀ ਵੀਹ ਸੌ ਸਤਾਈ ਦੇ ਵਿੱਚ ਐਮਐਲਏ ਵਿਧਾਨ ਸਭਾ ਦਾ ਬਸਪਾ ਅੰਬੇਡਕਰ ਪਾਰਟੀ ਦਾ ਪੈਦਾ ਕੀਤਾ ਜਾਊਗਾ।
ਪਰ ਗੱਲ ਕਰੀਏ ਸਹੋਤਾ ਸਾਹਿਬ, ਆਮ ਲੋਕਾਂ ਦੀ ਸਰਕਾਰ ਆ ਤੇ ਆਮ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਆ, ਤੇ ਸਰਕਾਰ ਦਾ ਕਹਿਣਾ ਵੀ ਹਰ ਇੱਕ ਵਰਗ ਦੇ ਲੋਕਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਦਿੱਤਾ ਜਾਊਗਾ। ਰੰਗਲਾ ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ, ਕਹਿੰਦਾ ਪੰਜਾਬ ਵਿਕਾਸ ਦੀ ਲੀਹਾਂ ਤੇ ਆ। ਕਹਿੰਦੇ ਨਸ਼ਿਆਂ ਨੂੰ ਲੈ ਗੱਲ ਕਰੀਏ, ਨਸ਼ਿਆਂ ਵਿਰੁੱਧ ਜਿਹੜਾ ਕਿ ਵੱਡੀ ਕਾਰਵਾਈ ਹੋ ਰਹੀ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਅੱਜ ਪੰਜਾਬ ਸਰਕਾਰ ਨੂੰ ਤਿੰਨ ਸਾਲ ਬਣੀ ਨੂੰ ਹੋ ਚੁੱਕੇ ਆ। ਪੰਜਾਬ ਸਰਕਾਰ ਅਖਬਾਰਾਂ ਰਾਹੀਂ, ਇਸ਼ਤਿਹਾਰਾਂ ਰਾਹੀਂ ਹਰ ਇੱਕ ਵਰਗ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਲੋਕਾਂ ਤੱਕ ਸਹੂਲਤਾਂ ਨਹੀਂ ਪਹੁੰਚਦੀਆਂ। ਅੱਜ ਕਿਸਾਨ ਵੀ ਦੁਖੀ ਆ, ਦਲਿਤ ਵੀ ਦੁਖੀ ਆ, ਬਿਜ਼ਨਸਮੈਨ ਵੀ ਦੁਖੀ ਆ। ਆਏ ਦਿਨ ਖਿਡਾਰੀਆਂ ਨੂੰ ਗਰਾਊਂਡਾਂ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਆ, ਆਏ ਦਿਨ ਵੱਡੇ ਵੱਡੇ ਬਿਜ਼ਨਸਮੈਨਾਂ ਕੋਲ ਫਿਰੌਤੀਆਂ ਮੰਗੀਆਂ ਜਾਂਦੀਆਂ। ਪੰਜਾਬ ਸਰਕਾਰ ਕਿੰਨਾਂ ਦੀ ਗੱਲ ਕਰਦੀ ਆ? ਕਿੰਨਾਂ ਲੋਕਾਂ ਨੂੰ ਖੁਸ਼ ਕਰਨ ਦੀ ਗੱਲ ਕਰਦੀ ਆ? ਅੱਜ ਤੱਕ ਪੰਜਾਬ ਸਰਕਾਰ ਨੇ ਤਿੰਨਾਂ ਸਾਲਾਂ ਦੇ ਵਿੱਚ ਬੀਬੀਆਂ ਭੈਣਾਂ ਦੇ ਖਾਤਿਆਂ 'ਚ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਇੱਕ ਹਜ਼ਾਰ ਰੁਪਇਆ ਅੱਜ ਤੱਕ ਨਹੀਂ ਪਿਆ। ਬਵੰਜਾ ਹਜ਼ਾਰ ਨੌਕਰੀਆਂ ਦੀ ਗੱਲ ਕਰਦੀ ਆ, ਇੱਕ ਵੀ ਗਰੀਬ ਨੂੰ ਨੌਕਰੀ ਨਹੀਂ ਦਿੱਤੀ। ਜਿਹੜੀਆਂ ਨੌਕਰੀਆਂ ਦਿੱਤੀਆਂ ਉਹ ਮੰਤਰੀਆਂ ਦੇ ਰਿਸ਼ਤੇਦਾਰਾਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਦਿੱਤੀਆਂ। ਆ ਜਿੰਨੇ ਲੋਕ ਨੌਜਵਾਨ ਇਕੱਠੇ ਹੋਏ ਆ, ਇਹਨਾਂ ਚੋਂ ਇੱਕ ਵੀ ਹੱਥ ਖੜਾ ਕਰਕੇ ਦੱਸ ਦੇ ਵੀ ਪੰਜਾਬ ਦੀ ਸਰਕਾਰ ਨੇ ਇਹਨਾਂ ਨੂੰ ਨੌਕਰੀ ਦਿੱਤੀ ਆ। ਪੰਜਾਬ ਸਰਕਾਰ ਝੂਠੀ ਵਾਅਦਿਆਂ ਦੀ ਖੋਖਲੀ ਸਰਕਾਰ ਆ। ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਸੀ। ਅੱਜ ਲੋਕਾਂ ਦੇ ਇਕੱਠ ਨੇ ਸਾਬਤ ਕਰ ਦਿੱਤਾ ਵੀ ਪੰਜਾਬ ਸਰਕਾਰ ਵੀਹ ਸੌ ਸਤਾਈ ਚ ਇਹਨਾਂ ਨੂੰ ਦੱਸਿਆ ਜਾਊਗਾ ਵੀ ਗਰੀਬ ਆਪਣੀ ਪਾਰਟੀ ਨੂੰ ਮਜ਼ਬੂਤ ਕਿਵੇਂ ਕਰ ਚੁੱਕੇ ਆ।
ਸਹੋਤਾ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਵਾਅਦਾ ਨਿਭਾਇਆ ਨਹੀਂ ਹੈ, ਪਰ ਸਰਕਾਰ ਕਹਿੰਦੀ ਹੈ ਵੀ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਜਿਵੇਂ ਲੋਕਾਂ ਨੂੰ ਆਟਾ ਦਾਲ ਸਕੀਮ ਹੋ ਗਈ, ਜਿਵੇਂ ਬੱਤੀ ਫ੍ਰੀ ਹੋ ਗਈ, ਇਹ ਸਹੂਲਤਾਂ ਦਿੱਤੀ ਜਾ ਰਹੀਆਂ ਨੇ, ਤੁਸੀਂ ਕਹਿੰਦੇ ਸਹੂਲਤਾਂ ਨਹੀਂ ਦਿੱਤੀਆਂ ਕੋਈ।
ਪੰਜਾਬ ਸਰਕਾਰ, ਮੈਂ ਪਹਿਲਾਂ ਦੱਸਿਆ, ਝੂਠੀ ਵਾਅਦਿਆਂ ਦੀ ਖੋਖਲੀ ਸਰਕਾਰ ਆ। ਆ ਜਿੰਨੇ ਲੋਕ ਬੈਠੇ ਆ, ਮੇਰੇ ਘਰ ਰੋਜ਼ ਤਕਰੀਬਨ ਦਸ ਵਜੇ ਤੱਕ ਸੌ ਬੰਦਾ ਆਉਂਦਾ। ਹਰ ਪਿੰਡ ਦੇ ਵਿੱਚੋਂ ਰਾਸ਼ਨ ਕਾਰਡ ਕੱਟੇ ਜਾ ਰਹੇ ਆ, ਹਰ ਪਿੰਡ ਦੇ ਵਿੱਚੋਂ ਵਿਧਵਾ ਬੁਢਾਪਾ ਪੈਨਸ਼ਨਾਂ ਕੱਟੀਆਂ ਜਾ ਰਹੀਆਂ ਆ। ਪੰਜਾਬ ਸਰਕਾਰ ਕਿੰਨਾ ਲੋਕਾਂ ਨੂੰ ਖੁਸ਼ ਕਰਨ ਚ ਲੱਗੀ ਆ? ਕਿੰਨਾ ਲੋਕਾਂ ਦੀ ਗੱਲ ਕਰਦੀ ਆ ਵੀ ਉਹਨਾਂ ਦੀ ਹਮਾਇਤੀ ਆ, ਉਹਨਾਂ ਲੋਕਾਂ ਦੇ ਅਸੀਂ ਕੰਮ ਕੀਤੇ ਆ। ਆਹ ਸਾਰੇ ਗਰੀਬ ਲੋਕ ਇਕੱਠੇ ਹੋਏ ਆ। ਗਰੀਬ ਇਸ ਕਰਕੇ ਇਕੱਠੇ ਹੋਏ ਆ, ਇਹਨਾਂ ਨੂੰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਤੋਂ ਜਾਣੂ ਕਰਾਇਆ। ਇਹ ਚਾਹੁੰਦੇ ਆ ਵੀ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਘਰ ਘਰ ਤੱਕ ਪਹੁੰਚਾ ਕੇ ਅਜਨਾਲੇ ਦੀ ਧਰਤੀ ਤੋਂ ਐਮਐਲਏ ਵਿਧਾਨ ਸਭਾ 'ਚ ਹਰਪਾਲ ਸਿੰਘ ਅਜਨਾਲਾ ਨੂੰ ਬਣਾ ਕੇ ਆਪਣਾ ਚੌਂਕੀਦਾਰ ਭੇਜਿਆ ਜਾਵੇ।
ਸਹੋਤਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਪਹਿਲਾਂ ਹੁੰਦੀਆਂ ਸੀ ਅਕਾਲੀ ਆ ਜਾਂਦੇ ਸੀ, ਕਦੀ ਕਾਂਗਰਸੀ ਆ ਜਾਂਦੇ ਸੀ, ਪਰ ਕਹਿੰਦੇ ਆ ਕਿ ਬਦਲਾਵ ਲਿਆਂਦਾ, ਆ ਕਿ ਝਾੜੂ ਫੇਰ ਕੇ ਪੂਰਾ ਬੀਬੀਆਂ ਨੇ ਵੋਟਾਂ ਪਾਈਆਂ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਬਣੀ ਆ। ਕਹਿੰਦੇ ਜਿਹੜੇ ਵਿਧਾਇਕ ਬਣੇ ਨੇ ਬਾਨਵੇਂ ਤੋਂ ਪਚਾਨਵੇਂ, ਉਹ ਵੀ ਆਮ ਘਰਾਂ ਦੇ ਲੋਕ ਨੇ, ਨਾ ਕਿ ਵੱਡੇ ਘਰਾਣੇ ਦੇ ਲੋਕ ਨੇ।
ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਬਾਨਵੇਂ ਐਮਐਲਏ ਇੱਕ ਬਦਲਾਅ ਤੌਰ ਤੇ ਤੁਸੀਂ ਕਹਿੰਦੇ ਜੋ ਬਣੇ ਆ, ਇਹਨਾਂ ਲੋਕਾਂ ਨੇ ਕਾਂਗਰਸ ਅਕਾਲੀਆਂ ਦਾ ਗੁੱਸਾ ਕੱਢ ਕੇ ਤੁਹਾਨੂੰ ਵੋਟਾਂ ਪਾਈਆਂ ਸੀ। ਹੁਣ ਤੁਹਾਡੇ ਤੇ ਗੁੱਸਾ ਕੱਢ ਕੇ ਬਸਪਾ ਅੰਬੇਡਕਰ ਪਾਰਟੀ ਨੂੰ ਵੋਟਾਂ ਪਾ ਕੇ ਆਪਣੇ ਬੱਚਿਆਂ ਦਾ ਚੰਗਾ ਭਵਿੱਖ ਬਣਾਉਣਗੇ, ਆਪਣੇ ਘਰਾਂ ਚੋਂ ਗਰੀਬੀ ਬੇਰੁਜ਼ਗਾਰੀ ਨੂੰ ਖਤਮ ਕਰਨ ਦਾ ਉਪਰਾਲਾ ਕਰਨਗੇ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੀ।
ਮੁੱਖ ਮੰਤਰੀ ਸਾਹਿਬ ਕਹਿੰਦੇ ਮਾਸਟਰ ਦਾ ਮੁੰਡਾ ਵਾ, ਆਮ ਘਰਾਂ ਦੇ ਨੌਜਵਾਨ ਆ ਅਤੇ ਲੋਕਾਂ ਦਾ ਮੈਂ ਦੁੱਖ ਦਰਦ ਸਮਝਦਾ ਵਾਂ, ਗਰੀਬੀ ਦੇਖੀ ਆ ਮੈਂ ਕਿਸ ਤਰ੍ਹਾਂ ਗਰੀਬ ਹੁੰਦੇ ਨੇ ਤੇ ਗਰੀਬ ਵਰਗ ਦੇ ਲੋਕਾਂ ਨਾਲ ਮੇਰਾ ਪੂਰਾ ਪਿਆਰ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਲੈਕਸ਼ਨ ਤੋਂ ਪਹਿਲਾਂ ਵੀ ਕਹਿੰਦੇ ਵੀ ਮੈਂ ਆਮ ਘਰਾਂ ਦਾ ਮੁੰਡਾ, ਮੈਂ ਆਮ ਘਰਾਂ ਦੀ ਸਿਕਿਉਰਿਟੀ ਨਹੀਂ ਲੈਣੀ, ਵੀਆਈਪੀ ਕਲਚਰ ਨਹੀਂ ਲੈਣਾ। ਅੱਜ ਤਕਰੀਬਨ ਜਿੰਨੀ ਸਿਕਿਉਰਿਟੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋ ਆ ਔਰ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਉਹਨਾਂ ਪੰਜਾਬ ਦੀ ਸਿਕਿਉਰਿਟੀ ਉਹਨਾਂ ਨੂੰ ਲਾਈ ਆ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਜੇਕਰ ਤੁਸੀਂ ਆਮ ਘਰਾਂ ਦੇ ਮੁੱਖ ਮੰਤਰੀ ਹੁੰਦੇ ਤੇ ਆ ਲੋਕ ਤਾਹਾਂ ਮਾਰ ਕੇ ਇਕੱਠੇ ਨਾ ਹੁੰਦੇ। ਇਹ ਲੋਕ ਅੱਜ ਪੰਜਾਬ ਸਰਕਾਰ ਦੇ ਬਰਖਲਾਫ ਬਸਪਾ ਅੰਬੇਡਕਰ ਪਾਰਟੀ ਦੇ ਝੰਡੇ ਥੱਲੇ ਨਾ ਇਕੱਠੇ ਹੁੰਦੇ। ਅੱਜ ਦਾ ਇਕੱਠ ਇਹ ਪੰਜਾਬ ਦੇ ਮੁੱਖ ਮੰਤਰੀ ਔਰ ਇੱਥੋਂ ਦੇ ਐਮਐਲਏ, ਇੱਥੋਂ ਦੇ ਮੰਤਰੀ ਦੀਆਂ ਨੀਂਦਾਂ ਉਡਾ ਕੇ ਰੱਖ ਦਊਗਾ। ਬਸਪਾ ਅੰਬੇਡਕਰ ਪਾਰਟੀ ਵੀਹ ਸੌ ਸਤਾਈ ਚ ਬਹੁਤ ਮਜ਼ਬੂਤੀ ਨਾਲ ਸਾਹਮਣੇ ਆ ਰਹੀ ਹੈ।
ਸਹੋਤਾ ਸਾਹਿਬ, ਕਿਸ ਤਰ੍ਹਾਂ ਦੇ ਅਸੀਂ ਦੇਖਿਆ ਜਦੋਂ ਵੋਟਾਂ ਆਉਂਦੀਆਂ ਨੇ ਤੇ ਸਾਡੇ ਕਈ ਵੋਟਰ ਭਰਾ ਜਿਹੜੇ ਨੇ ਉਹ ਇੱਕ ਸ਼ਰਾਬ ਦੀ ਬੋਤਲ ਜਾਂ ਆਟੇ ਮਗਰ ਜਿਹੜਾ ਵਿਕ ਜਾਂਦੇ ਨੇ ਤੇ ਪੰਜ ਸਾਲ ਫਿਰ ਸਾਰਾ ਪੰਜ ਸਾਲ ਉਹਨਾਂ ਨੂੰ ਮਗਰ ਮਗਰ ਫਿਰਨਾ ਪੈਂਦਾ। ਕਿ ਲੱਗਦਾ ਵੋਟਰਾਂ ਨੂੰ ਜਾਗਰਤ ਹੋਣ ਦੀ ਲੋੜ ਆ, ਨਾ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਵਾ?
ਪੰਜਾਬ ਦੇ ਗਰੀਬ ਲੋਕ ਬਹੁਤ ਹੀ ਭੋਲੇ ਭਾਲੇ ਲੋਕ ਸੀ। ਇਹਨਾਂ ਨੂੰ ਨਾ ਤਾਂ ਕਿਸੇ ਨੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜਾਣੂ ਕਰਾਇਆ ਵੀ ਅੰਬੇਡਕਰ ਸਾਹਿਬ ਨੇ ਚਾਰ ਬੱਚੇ ਕੁਰਬਾਨ ਕੀਤੇ, ਆਪਣੀਆਂ ਬੱਤੀ ਡਿਗਰੀਆਂ ਔਰ ਆਪਣੀ ਪਤਨੀ ਨੂੰ ਕੁਰਬਾਨ ਕੀਤਾ, ਫਿਰ ਜਾ ਕੇ ਸਾਨੂੰ ਵੋਟ ਦਾ ਅਧਿਕਾਰ ਮਿਲਿਆ। ਹੁਣ ਇਹਨਾਂ ਨੂੰ ਮੈਂ ਵੋਟ ਦੀ ਤਾਕਤ ਬਾਰੇ ਦੱਸਿਆ ਵੀ ਇੱਕ ਪੰਜਾਬ ਦੇ ਮੁੱਖ ਮੰਤਰੀ ਦੀ, ਇੱਕ ਭਿਖਾਰੀ ਦੀ ਵੋਟ ਦਾ ਇੱਕ ਮੁੱਲ ਆ। ਤੁਹਾਡੀ ਵੋਟ ਪੰਜਾਬ ਦਾ ਮੁੱਖ ਮੰਤਰੀ ਔਰ ਇਲਾਕੇ ਦਾ ਰਾਜਾ ਪੈਦਾ ਕਰਦੀ ਆ। ਜੇ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਲਿਆ, ਇਲਾਕੇ ਦਾ ਐਮਐਲਏ ਗਰੀਬ ਪੈਦਾ ਕਰ ਲਿਆ, ਤੁਹਾਡੇ ਲਈ ਨੌਕਰੀਆਂ, ਤੁਹਾਡੇ ਲਈ ਰੂਟ ਪਰਮਿਟ, ਤੁਹਾਡੇ ਦੇ ਕੋਲੇ ਦੇ ਡਿਪੂ, ਤੁਹਾਡੇ ਲਈ ਹੋਰ ਹਜ਼ਾਰਾਂ ਏਜੰਸੀਆਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਈਆਂ ਜਾਣਗੀਆਂ। ਇਹ ਲੋਕ ਸਮਝ ਚੁੱਕੇ ਆ ਵੋਟ ਦੀ ਤਾਕਤ ਨੂੰ। ਹੁਣ ਇਹ ਵੋਟ ਦੀ ਤਾਕਤ ਨੂੰ ਸ਼ਰਾਬ ਦੀ ਬੋਤਲ ਤੇ ਨਹੀਂ ਦੇਣਗੇ, ਇਹ ਵੋਟ ਦੀ ਤਾਕਤ ਨੂੰ ਇੱਕ ਹਜ਼ਾਰ ਰੁਪਏ ਤੇ ਨਹੀਂ ਦੇਣਗੇ। ਇਹਨਾਂ ਨੂੰ ਆਪਣੀ ਵੋਟ ਦੀ ਕੀਮਤ ਪਤਾ ਲੱਗ ਗਈ ਵੀ ਵੋਟ ਦੀ ਕੀਮਤ ਤੇ ਸਾਥੀਓ ਅਨਮੋਲ ਕੀਮਤ ਆ। ਇਹ ਵੋਟ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਇੱਕ ਮਤ ਦਾ ਦਾਨ ਆ। ਮਤ ਦਾ ਦਾਨ ਉਸ ਇਨਸਾਨ ਨੂੰ ਦਿੱਤਾ ਜਾਂਦਾ ਜਿਹੜਾ ਉਸ ਲੋਕਾਂ ਦੀ ਰੱਖਿਆ ਕਰਨ ਵਾਲਾ ਹੋਵੇ। ਤੇ ਹੁਣ ਪੂਰੀ ਆਸ ਆ ਵੀ ਬਸਪਾ ਅੰਬੇਡਕਰ ਪਾਰਟੀ ਲੋਕਾਂ ਨੂੰ ਜਾਗਰਤ ਕਰ ਚੁੱਕੀ ਆ ਔਰ ਲੋਕਾਂ ਨੂੰ ਵੋਟ ਦੇ ਅਧਿਕਾਰ ਬਾਰੇ ਜਾਣੂ ਕਰਾ ਚੁੱਕੀ ਆ। ਹੁਣ ਲੋਕ ਆਪਣੀ ਵੋਟ ਨੂੰ ਸਹੀ ਇਸਤੇਮਾਲ ਕਰਕੇ ਗਰੀਬਾਂ ਚੋਂ ਐਮਐਲਏ, ਗਰੀਬਾਂ ਚੋਂ ਮੁੱਖ ਮੰਤਰੀ ਪੈਦਾ ਕਰਨ ਦੀ ਕੋਸ਼ਿਸ਼ ਕਰਨਗੇ।
ਸਹੋਤਾ ਸਾਹਿਬ, ਜਦੋਂ ਸਰਕਾਰ ਬਣੀ ਸੀ ਤੇ ਭਗਤ ਸਿੰਘ ਭਗਤ ਸਿੰਘ ਦੀ ਜਿਹੜੇ ਕਿ ਫੋਲੋਅਰ ਚੱਲੇ ਸੀ, ਉਹਨਾਂ ਨੇ ਕੇਸਰੀ ਪੱਗ ਬੰਨ੍ਹ ਕੇ ਜਿਹੜੀ ਸ਼ੁਰੂਆਤ ਕੀਤੀ ਸੀ ਭਗਤ ਸਿੰਘ ਮਾਨ ਨੇ, ਅਤੇ ਇਹਨਾਂ ਕਿਹਾ ਸੀ ਵੀ ਸਾਡੇ ਦਫ਼ਤਰਾਂ ਵਿੱਚ ਸਾਡੀਆਂ ਫੋਟੋਆਂ ਨਹੀਂ ਲੱਗਿਆ ਕਰਨਗੀਆਂ ਬਾਬਾ ਸਾਹਿਬ ਦੀਆਂ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਲੱਗੀਆਂ ਲੱਗਦੀਆਂ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਖਿਲਵਾੜ ਕੀਤਾ। ਅੰਬੇਡਕਰ ਸਾਹਿਬ ਅਤੇ ਭਗਤ ਸਿੰਘ ਜੀ ਦੀ ਫੋਟੋ ਲਗਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ। ਜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੰਨੇ ਹੀ ਅੰਬੇਡਕਰ ਸਾਹਿਬ ਅਤੇ ਭਗਤ ਸਿੰਘ ਦੇ ਉਪਾਸ਼ਕ ਨੇ ਤੇ ਅੱਜ ਅੰਬੇਡਕਰ ਸਾਹਿਬ ਦੀਆਂ ਮੂਰਤੀਆਂ ਤੇ ਅੱਜ ਹਥੌੜੇ ਵੱਜ ਰਹੇ ਨੇ। ਅੱਜ ਅੰਬੇਡਕਰ ਸਾਹਿਬ ਨੂੰ ਦੇਖ ਕੇ ਬਾਹਰਲੇ ਬੈਠਾ, ਬਾਹਰਲੀਆਂ ਸਟੇਟਾਂ 'ਚ ਬੈਠਾ ਪੰਨੂ ਅੱਜ ਅਪਸ਼ਬਦ ਬੋਲ ਰਿਹਾ ਔਰ ਜਿਹੜੀਆਂ ਗੱਲਾਂ ਕਹਿ ਰਿਹਾ, ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਵੀ ਪੰਨੂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ। ਆ ਸਾਰੀਆਂ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਚੌਦਾਂ ਅਪ੍ਰੈਲ ਨੂੰ ਅੰਬੇਡਕਰ ਸਾਹਿਬ ਦੀ ਮੂਰਤੀ ਤੇ ਤੁਸੀਂ ਸੁਰੱਖਿਅਤ ਦਾ ਚੰਗਾ ਪ੍ਰਬੰਧ ਨਾ ਕੀਤਾ ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਲੋਕਾਂ ਨੂੰ ਸੜਕਾਂ ਤੇ ਲੈ ਕੇ ਵੀਹ ਸੌ ਸਤਾਈ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਪੈਦਾ ਕਰ।
ਨਸ਼ੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਹਿਲੀਆਂ ਸਰਕਾਰਾਂ ਨਾਲੋਂ ਹੁਣ ਨਸ਼ਾ ਕਿੰਨਾ ਕੁ ਵਧਿਆ ਕਿ ਜਾਂ ਘਟਿਆ ਵਾ? ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਵੀ ਨਸ਼ੇ ਦੇ ਜਿਹੜੇ ਸੁਦਾਗਰ ਨੇ ਉਹਨਾਂ ਦੇ ਘਰਾਂ ਦੇ ਬੁਲਡੋਜ਼ਰ ਚਲਾਇਆ ਜਾਂਦਾ ਆ ਤੇ ਹਰ ਕੋਈ ਨਸ਼ੇ ਦੇ ਸੁਦਾਗਰ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾਊਗਾ। ਤੁਸੀਂ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਕਿਹਾ ਵੀ ਚਾਹੇ ਕੋਈ ਪੁਲਿਸ ਵਾਲਾ ਹੋਵੇ, ਚਾਹੇ ਆਮ ਵਰਗਾ ਹੋਵੇ, ਕੋਈ ਵੀ ਜਿਹੜਾ ਨਸ਼ਾ ਕੰਮ ਵੇਚਦਾ ਹੋਊਗਾ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਅੱਜ ਬਸਪਾ ਅੰਬੇਡਕਰ ਪਾਰਟੀ ਨੇ ਹਮੇਸ਼ਾ ਹੀ ਨਸ਼ੇ ਦੇ ਬਰਖਲਾਫ ਜੰਗ ਲੜੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਨਸ਼ੇ ਨੂੰ ਖਤਮ ਕਰਨਾ ਤੇ ਵੱਡੇ ਸੁਦਾਗਰਾਂ ਨੂੰ ਫੜਨ ਦੀ ਵੀ ਜ਼ਰੂਰਤ ਆ। ਜੇ ਜਿੰਨਾ ਚਿਰ ਤੁਸੀਂ ਵੱਡੇ ਮਗਰਮੱਛਾਂ ਨੂੰ ਫੜ ਕੇ ਪਿੰਜਰੇ 'ਚ ਨਹੀਂ ਦਿੰਦੇ, ਓਨਾ ਚਿਰ ਤੁਸੀਂ ਪਰਚੂਨ ਵਾਲਿਆਂ ਨੂੰ ਕਿਵੇਂ ਡੱਕ ਸਕੋਗੇ? ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਕੀੜੀ ਚੱਲਣ ਦਾ ਪਤਾ ਹੁੰਦਾ ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ, ਤੁਹਾਡੀ ਇੰਟੈਲੀਜੈਂਸੀ ਰਿਪੋਰਟ ਹੋਣੀ ਚਾਹੀਦੀ ਆ ਵੀ ਨਸ਼ਾ ਕਿੱਧਰੋਂ ਦੀ ਆ ਰਿਹਾ। ਜੇਕਰ ਤਿੰਨਾਂ ਸਾਲਾਂ ਦੇ ਵਿੱਚ ਨਸ਼ੇ ਦੇ ਸੁਦਾਗਰਾਂ ਨੇ ਖੁੱਲ੍ਹ ਕੇ ਨਸ਼ਾ ਵੇਚਿਆ, ਲੋਕਾਂ ਦੀ ਜਵਾਨੀ ਨੂੰ ਖਰਾਬ ਕੀਤਾ, ਪਰ ਬਸਪਾ ਅੰਬੇਡਕਰ ਪਾਰਟੀ ਲੋਕਾਂ ਨੂੰ ਜਾਗਰਤ ਕਰ ਰਹੀ ਆ ਨਸ਼ੇ ਦੇ ਬਰਖਲਾਫ ਔਰ ਨਸ਼ੇ ਦੇ ਸੁਦਾਗਰਾਂ ਦੇ ਬਰਖਲਾਫ ਅਸੀਂ ਹਮੇਸ਼ਾ ਮਾਰਚ ਵੀ ਕੱਢੇ ਆ। ਤੇ ਇਸ ਗੱਲ ਦੀ ਜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਸ਼ਾ ਖਤਮ ਕਰਨਾ ਚਾਹੁੰਦੇ ਆ ਤੇ ਮਗਰਮੱਛਾਂ ਨੂੰ ਵੀ ਫੜਨਾ, ਤਾਂ ਜੋ ਗਰੀਬੀ, ਜਿਹੜੇ ਗਰੀਬ ਆ ਅੱਜ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸੇ ਆ, ਉਹਨਾਂ ਲਈ ਚੰਗਾ ਪ੍ਰਬੰਧ ਕਰਕੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨ। ਧੰਨਵਾਦ। ਅੱਜ ਮੈਂ ਐਡੇ ਵੱਡੇ ਇਕੱਠ ਦੇ ਵਿੱਚ ਹਰਪਾਲ ਸਿੰਘ ਅਜਨਾਲਾ ਜੀ ਨੂੰ ਵਧਾਈ ਦਿੰਦਾ ਵੀ ਜਿਨ੍ਹਾਂ ਨੇ ਵਰਕਰਾਂ ਨੂੰ ਨਾਲ ਲੈ ਕੇ ਬਹੁਤ ਵੱਡਾ ਇਕੱਠ ਕਰਕੇ ਇਹ ਕਿੱਲ ਸਾਬਤ ਕਰ ਦਿੱਤਾ, ਕਿੱਲ ਕੱਢ ਕੇ ਰੱਖ ਦਿੱਤਾ ਵੀ ਆਉਣ ਵਾਲੇ ਵੀਹ ਸੌ ਸਤਾਈ ਦੇ ਵਿੱਚ ਹਰਪਾਲ ਸਿੰਘ ਅਜਨਾਲਾ ਇੱਥੋਂ ਐਮ ਐਲ ਏ ਦੀ ਸੀਟ ਜਿੱਤ ਕੇ ਬਸਪਾ ਅੰਬੇਡਕਰ ਪਾਰਟੀ ਦੀ ਝੋਲੀ 'ਚ ਪਾਉਣਗੇ।
ਸਹੋਤਾ ਸਾਹਿਬ, ਮੇਰਾ ਲਾਸਟ ਸਵਾਲ ਹੈ, ਤੁਸੀਂ ਕਹਿ ਰਹੇ ਹੋ ਵੀ ਆਮ ਲੋਕਾਂ ਦੇ ਘਰਾਂ ਨੂੰ, ਬੱਚਿਆਂ ਨੂੰ ਨੌਕਰੀ ਨਹੀਂ ਮਿਲ ਰਹੀ, ਪਰ ਆਏ ਦਿਨ ਅਸੀਂ ਦੇਖਦੇ ਹਾਂ ਟੀਵੀਆਂ ਤੇ ਮਸ਼ਹੂਰੀਆਂ ਆਉਂਦੀਆਂ ਨੇ, ਭਗਵੰਤ ਸਿੰਘ ਮਾਨ ਕਦੀ ਕਹਿੰਦੇ ਨੇ ਵੀ ਚੌਂਕੀਦਾਰ ਦੇ ਬੱਚੇ ਨੂੰ ਨੌਕਰੀ ਦਿੱਤੀ, ਪੁਲਿਸ ਭਰਤੀ ਕਰਾਇਆ ਗਿਆ, ਕਸੀ ਕਦੇ ਸਿਕਿਉਰਿਟੀ ਗਾਰਡ ਦੇ ਜਿਹੜੇ ਬੱਚੇ ਨੂੰ ਮਾਸਟਰ ਟੀਚਰ ਲਗਵਾਇਆ ਗਿਆ, ਕਹਿੰਦੇ ਬਿਨਾਂ ਰਿਸ਼ਵਤ ਰਿਸ਼ਵਤ ਤੋਂ ਜਿਹੜੀਆਂ ਨੌਕਰੀਆਂ ਮਿਲ ਰਹੀਆਂ ਨੇ। ਤੁਸੀਂ ਕਹਿੰਦੇ ਵੀ ਅੱਜ ਤੱਕ ਨੌਕਰੀ ਨਹੀਂ ਮਿਲੀਆਂ, ਫਿਰ ਉਹ ਬੱਚੇ ਕਿਹੜੇ ਨੇ? ਉਹ ਮਸ਼ਹੂਰੀਆਂ ਕਿਉਂ ਟੀਵੀ ਤੇ ਆ ਰਹੀਆਂ ਨੇ, ਵੱਡੇ ਵੱਡੇ ਹੋਰਡਿੰਗ ਲੱਗ ਰਹੇ ਨੇ, ਉਹ ਫਿਰ ਲੋਕ ਕੌਣ ਨੇ?
ਮੈਂ ਪਹਿਲਾਂ ਵੀ ਕਿਹਾ ਜੀ, ਆ ਜਿੰਨੇ ਨੌਜਵਾਨ ਇਕੱਠੇ ਹੋਏ ਆ, ਕਿਸੇ ਦੇ ਪਿਤਾ ਜੀ ਮਜ਼ਦੂਰੀ ਕਰਦੇ ਆ, ਕਿਸੇ ਦੇ ਕੋਈ ਆਟੋ ਚਲਾਉਂਦੇ ਆ, ਇੱਕ ਵੀ ਬੰਦੇ ਦਾ ਹੱਥ ਖੜਾ ਕਰਕੇ ਦੱਸ ਦਿਓ ਵੀ ਇਹਨਾਂ ਨੂੰ ਕਿਸੇ ਨੂੰ ਨੌਕਰੀ ਮਿਲੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੌਕਰੀਆਂ ਆਪਣੇ ਚਹੇਤਿਆਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਦੇ ਕੇ ਬਵੰਜਾ ਹਜ਼ਾਰ ਉਹ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਲੋਕਾਂ ਦੇ ਖੋਖਲੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਆ ਚੁੱਕੇ ਆ, ਹੁਣ ਇਹ ਮੁੱਖ ਮੰਤਰੀ ਸਾਹਿਬ ਦੀਆਂ ਚਾਲਾਂ 'ਚ ਨਹੀਂ ਆਉਣ ਵਾਲੇ।
ਕੀ ਲੱਗਦਾ ਵੀ ਦੋ ਹਜ਼ਾਰ ਸਤਾਈ 'ਚ ਪੂਰੀ ਤਿਆਰੀ ਕੀਤੀ ਗਈ ਆ ਅਤੇ ਵੱਡੀ ਜਿੱਤ ਪ੍ਰਾਪਤ ਹੋ ਗਈ, ਬਾਬਾ ਸਾਹਿਬ ਅੰਬੇਦਕਰ ਜਿਹੜੀ ਪਾਰਟੀ ਆ ਹਰ ਇੱਕ ਇਲਾਕੇ ਵਿੱਚ ਆਪਣੇ ਜਿਹੜੇ ਉਮੀਦਵਾਰ ਖਿਲਾਰੇ ਜਾਣਗੇ ਅਤੇ ਮੁੱਖ ਮੰਤਰੀ ਪੰਜਾਬ ਬਣਨਗੇ?
ਬਸਪਾ ਅੰਬੇਡਕਰ ਪਾਰਟੀ ਵੱਲੋਂ ਲੋਕਾਂ ਦੀ ਔਰ ਵਿਧਾਨ ਸਭਾ ਦੇ ਵਿੱਚ ਬਹੁਤ ਵੱਡੀ ਤਿਆਰੀ 'ਚ ਜੁਟੀ ਆ। ਵੀਹ ਸੌ ਸਤਾਈ ਦੇ ਵਿੱਚ ਅੰਬੇਡਕਰ ਸਾਹਿਬ ਨੇ ਕਿਹਾ ਵੀ ਵੋਟ ਹਮਾਰੀ ਰਾਜ ਤੁਮਾਰਾ ਨਹੀਂ ਚਲੇਗਾ, ਨਹੀਂ ਚਲੇਗਾ। ਪੰਜਾਬ ਦਾ ਮੁੱਖ ਮੰਤਰੀ ਵੋਟਾਂ ਵਾਲਾ ਬਣਨਾ ਤੇ ਬਣਨਾ ਜ਼ਰੂਰੀ ਆ, ਤੇ ਹੁਣ ਉਹ ਬਿਲਕੁਲ ਤਿਆਰੀ ਕਰ ਚੁੱਕੇ ਆ। ਅਸੀਂ ਸੱਤਾ ਪਰਿਵਰਤਨ ਵੀਹ ਸੌ ਸਤਾਈ ਚ ਕਰਨੀ ਆ ਔਰ ਕਰਕੇ ਰਹਿਣੀ ਆ।
ਪਰ ਗੱਲ ਕਰੀਏ, ਹੁਣੇ ਤਿੰਨ ਸਾਲ ਜਿਹੜੇ ਸਰਕਾਰ ਨੂੰ ਹੋਏ ਨੇ, ਹੁਣੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਿੰਘ ਨੇ ਤਿੰਨ ਸਾਲ ਦੀ ਖੁਸ਼ੀ ਮਨਾਈ ਗਈ ਆ ਵੀ ਤਿੰਨ ਸਾਲ ਸਰਕਾਰ ਨੂੰ ਹੋ ਗਏ ਨੇ ਤੇ ਵਿਕਾਸ ਬਹੁਤ ਪੰਜਾਬ ਦਾ ਕੀਤਾ ਗਿਆ ਵਾ, ਅਤੇ ਉਹਨਾਂ ਕਿਹਾ ਵੀ ਲੋਕਾਂ ਨੇ ਸਾਨੂੰ ਫਿਰ ਮੌਕਾ ਦੇਣਾ ਤੇ ਫਿਰ ਝਾੜੂ ਫਿਰ ਇੱਕ ਹੁੰਜਾ ਜਿਹੜੀ ਜਿੱਤ ਸਾਨੂੰ ਮਿਲਣੀ ਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਮੈਂ ਕੇਜਰੀਵਾਲ ਸਾਹਿਬ ਅਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਗੱਲ ਤੁਸੀਂ ਕਹਿੰਦੇ ਜੋ ਤਿੰਨਾਂ ਸਾਲਾਂ 'ਚ ਅਸੀਂ ਬਹੁਤ ਲੋਕਾਂ ਨੂੰ ਖੁਸ਼ ਕੀਤਾ, ਇਹਦਾ ਮਾਡਲ ਦਿੱਲੀ ਦੇ ਵਿੱਚ ਤੁਹਾਨੂੰ ਨਵੀਂ ਇਲੈਕਸ਼ਨ ਹੋਈ ਉਹਦਾ ਪ੍ਰਾਪਤ ਹੋ ਗਿਆ। ਉੱਥੇ ਵੀ ਤੁਸੀਂ ਕਹਿੰਦੇ ਹੋ ਅਸੀਂ ਸਕੂਲਾਂ ਨੂੰ ਬਹੁਤ ਜਿਹੜਾ ਸੈਵਨ ਸਟਾਰ ਹੋਟਲਾਂ ਵਰਗਾ ਬਣਾਇਆ, ਪਰ ਉੱਥੋਂ ਦੀ ਜਨਤਾ ਨੇ ਤੁਹਾਨੂੰ ਬੇਨਕਾਬ ਕਰ ਦਿੱਤਾ ਔਰ ਤੁਹਾਡੀ ਸਰਕਾਰ ਮੂਧੜੇ ਮੂੰਹ ਸੁੱਟੀ। ਇਸੇ ਤਰ੍ਹਾਂ ਪੰਜਾਬ ਦੇ ਗਰੀਬ ਲੋਕ ਵੀਹ ਸੌ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਰਹਿ ਚੁੱਕੀਆਂ, ਉਹਨਾਂ ਨੂੰ ਵੀਹ ਸੌ ਸਤਾਈ ਦੇ ਵਿੱਚ ਪੂਰਾ ਦਾ ਪੂਰਾ ਚਿੱਠਾ ਸਾਹਮਣੇ ਲੈ ਕੇ ਆਇਆ ਜਾਊਗਾ ਔਰ ਪੰਜਾਬ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦੀ ਇੱਕ ਬਹੁਤ ਵੱਡੀ ਲਹਿਰ ਬਣ ਰਹੀ ਆ, ਜਿਹੜੀ ਕਿ ਇਹਨਾਂ ਪਾਰਟੀਆਂ ਨੂੰ ਕੁਚਲ ਕੇ ਰੱਖ ਦੇਵੇਗੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਦੀ ਕੰਵਲ ਸਿੰਘ ਸਹੋਤਾ, ਜਿਹੜੇ ਕਿ ਬਾਬਾ ਸਾਹਿਬ ਅੰਬੇਡਕਰ ਦੀ ਪਾਰਟੀ ਵੱਲੋਂ ਅਤੇ ਸੱਤਾ ਪਰਿਵਰਤਨ ਦੋ ਹਜ਼ਾਰ ਸਤਾਈ ਰੈਲੀ ਵੱਡੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਵੱਡਾ ਇਕੱਠ ਕੀਤਾ ਗਿਆ ਅਤੇ ਉਹਨਾਂ ਕਿਹਾ ਵੀ ਆ ਕਿ ਪੰਜਾਬ ਵਿੱਚ ਸਾਡੀ ਸਰਕਾਰ ਹੋਵੇਗੀ ਤੇ ਵੱਡਾ ਬਹੁਮਤ ਜਿਹੜਾ ਹੋਵੇਗਾ। ਇਹ ਹੁਣ ਦੇਖਣਾ ਹੋਵੇ ਦੋ ਹਜ਼ਾਰ ਸਤਾਈ 'ਚ ਕਿਹਦੀ ਸਰਕਾਰ ਬਣਦੀ ਆ ਤੇ ਕਿਸ ਤੇ ਰਾਜ ਜਿਹੜਾ ਹੁੰਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।